ਆ ਵੀ ਐਕਸਰਸਾਈਜ਼ ਵਾਲਾ ਕੰਮ ਹੀ ਹੈ ਮਿੱਤਰੋ। ਇਹ ਬਣੀ ਹੈ ਮਿੱਤਰੋ ਆਪਣੀ ਪਨੀਰ ਭੁਰਜੀ। ਡਾਈਟ ਦਾ ਵੀ ਅਸੀਂ ਖਾਸ ਧਿਆਨ ਰੱਖਦੇ ਨਾ। ਦਹੀਂ।
ਬਾਈਆਂ ਨੂੰ ਕਹਿਣਾ ਬਾਈ, ਦੇਖੋ ਗਵਰਨਮੈਂਟ ਵੀ ਆਪਾਂ ਨੂੰ ਸਹੂਲਤ ਦੇ ਰਹੀ ਆ, ਆਪਣਾ ਲੈਣ ਦਾ ਹੱਕ ਬਣਦਾ।
ਹੂੰ
ਬਾਈ ਵਰਗੇ ਹੈਗੇ ਨੇ, ਇਹਨਾਂ ਨੂੰ ਮਿਲੋ, ਹੈਲਪ ਵੀ ਕਰਦੇ ਨੇ, ਸਾਰਾ ਕੁਝ ਕਰਦੇ ਨੇ ਬਾਈ।
ਹੂੰ
ਜਿਹੇ ਜਿਹੇ ਹਿਸਾਬ ਦਾ ਬੰਦਾ ਘਰੋਂ ਹੁੰਦਾ, ਉਹ ਜਿਹੇ ਹਿਸਾਬ ਨਾਲ ਉਹਦੀ ਸੈਟਿੰਗ ਹੋ ਜਾਂਦੀ ਆ।
ਹਾਂ, ਹੂੰ ਵਧੀਆ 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 ਜਮਾ।
ਠੀਕ ਆ ਬਾਈ?
ਤੂੰ ਸੁਣਾ ਛੱਡ ਦੇ, ਹੋਰ ਸੁਣਾ।
ਵਧੀਆ, ਚੜ੍ਹਦੀ ਕਲਾ ਯਾਰ। ਬਹੁਤ ਵਧੀਆ ਕੰਮ ਕਰ ਰਿਹਾ ਬਾਈ।
ਹੈ ਹੂੰ ਬਸ ਆਈ ਆ ਮੇਰਾ ਉਹੀ ਕਹਿਣਾ ਮੈਂ।
ਭਰਾ ਮੇਰਾ ਜਮਾ ਸਿਰੇ ਲਾਈ ਜਾਂਦਾ ਯਾਰ। ਹੈਂ, ਜਮਾ ਸਿਰੇ ਰੱਖ ਯਾਰ, ਚੜ੍ਹ ਕੇ ਗੁੱਡੀ।
ਹਾਂ ਠੀਕ ਆ ਸੀ ਮਿੱਤਰੋ, ਸਾਡਾ ਸ਼ੇਕ ਆ। ਤਾਈਓ ਕਹਿੰਦੇ ਹੁੰਦੇ ਆ ਵੀ ਨਸ਼ੇ ਪੱਤੇ ਛੱਡੋ ਮਿੱਤਰੋ, ਆਹ ਚੀਜ਼ਾਂ ਖਾਓ ਜਿਹੜੇ ਤੁਹਾਨੂੰ ਐਨਰਜੀ ਦੇਣਗੀਆਂ। ਬਾਂਸਲ ਹਸਪਤਾਲ ਦੇ ਨਾਲ ਆ ਮਿੱਤਰੋ, ਕਮਲਿਆਂ ਵਾਲਾ ਧਰੌਂਦੇ ਦਾ ਮਸ਼ਹੂਰ ਹਸਪਤਾਲ ਆ। ਇੱਥੇ ਦਿਆ ਕਰੋ ਸੇਵਾ ਦਾ ਮੌਕਾ। ਮੰਮੀ ਨੂੰ ਵੀ ਲਿਆਂਦਾ ਮਿੱਤਰੋ, ਮੰਮੀ ਵੀ ਆ ਚੁੱਕੀ ਅੱਜ। ਹੁਣ ਤਾਂ ਮਾਂ ਲਾ ਕੇ ਜਾਏਂਗੀ ਦੋ ਚਾਰ ਦਿਨ।
ਹੋਰ ਲਾਉਂ ਪੰਜ ਛੇ ਪੰਜ।
ਹਾਂ। Welcome to my blog, ਤੁਹਾਡਾ ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ ਦੋ ਸੌ ਸਤਾਹਠਵਾਂ ਦਿਨ। ਅੱਜ ਲਾਈਟ ਚੱਲੀ ਜਾਂਦੀ ਸੀ ਮਿੱਤਰੋ, ਪਤਾ ਨਹੀਂ ਕੀ ਖਲਟ ਪੈ ਗਿਆ, ਮੋਟਰ ਨਹੀਂ ਚੱਲ ਰਹੀ। ਆਓ ਦੇਖਦੇ ਹਾਂ। ਯਾਰ ਦੋ ਅੰਡੀਆਂ ਤਾਂ ਜਗੀ ਜਾਂਦੀਆਂ ਨੇ, ਆ ਨਹੀਂ ਜਗਦੀ ਹਰੀ ਜੀ। ਡਿਫਾਲਟ ਆ ਜਾਂਦਾ ਯਾਰ। ਹਾਂਜੀ ਮੰਨਾ ਜੀ, ਅੱਜ ਬਹੁਤ ਦਿਨਾਂ ਬਾਅਦ ਆਏ ਨੇ ਜੀ ਮੰਨਾ ਜੀ। ਸਪਰੇਅ ਸ਼ੂਰ ਦਾ ਨਿਮੇੜਤਾ? Very good, very good. ਹੋ ਠੀਕ ਹੈ, ਕਾਇਮ ਰਹੋ ਬਸ, ਦਬਣਾ ਨਹੀਂ। ਵਾਹਿਗੁਰੂ। ਅੱਜ ਫੈਕਟਰੀ 'ਚ ਮਸ਼ੀਨ ਜੀ ਚੱਲੀ ਜਾਂਦੀ ਸੀ, ਤਾਂ ਕਰਕੇ ਆਪਾਂ ਉਰਲੇ ਪਾਸੇ ਹੀ ਮੁੜਿਆ, ਬਹੁਤ ਖੜਕਾ ਕਰਦੀ ਆ ਉਹ। ਫੇਰ ਲਾਈਆਂ ਮਿੱਤਰੋ ਐਕਸਰਸਾਈਜ਼ਾਂ, ਇਹ ਪਤਾ ਹੀ ਹੈ ਤੈਨੂੰ, ਉਹ ਤਾਂ ਜ਼ਰੂਰੀ ਹੁੰਦੀ ਹੈ ਨਾ ਫਿਰ। ਇਹਦੇ ਕਰਕੇ ਤਾਂ ਆਪਾਂ ਮੋਟੀਵੇਟ ਕਰਦੇ ਹਾਂ ਵੀ ਨਿਕਲੋ ਘਰਾਂ 'ਚੋਂ ਮਿੱਤਰੋ।
ਵਾਹ ਵਾਹ।
ਹਿੰਮਤ ਕਰਿਆ ਕਰੋ ਮਿੱਤਰੋ, ਹਿੰਮਤ। ਠੀਕ ਆ, ਗੱਲ ਥੋੜੀ ਜਿਹੀ ਹਿੰਮਤ ਦੀ ਆ, ਹੋਰ ਕੁਝ ਵੀ ਨਹੀਂ। ਜੇ ਮੈਂ ਨਸ਼ੇ ਵਾਲਿਆਂ ਨੂੰ ਕਹਿਣਾ ਹੁੰਦਾ ਉਹੀ ਗੱਲ ਆ, ਗਰਾਊਂਡ 'ਚ ਆਉਣ ਦੀ ਵੀ ਉਹੀ ਗੱਲ ਆ ਵੀ ਮਨ ਤਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਖਿੱਚ ਕੇ ਲੈ ਜਾਂਦਾ ਵੀ ਚੱਲ ਪਏ ਜੋ ਯਾਰ, ਐਂ ਕੀ ਹੁੰਦਾ, ਐਂ ਕੀ ਹੁੰਦਾ। ਬਸ ਗੱਲ ਹਿੰਮਤ ਦੀ ਆ, ਥੋੜੀ ਜਿਹੀ ਹਿੰਮਤ ਕਰਿਆ ਕਰੋ। ਜਦੋਂ ਅੱਖ ਖੁੱਲਦੀ ਆ ਉਹਦੀ ਮਾਰੀ ਬੈਡਾਂ ਤੋਂ ਸਾਲ ਯਾਰ, ਬੰਦੇ ਹੋ ਫਿਰ ਦਬਣ ਦਾ ਕੀ ਕੰਮ ਯਾਰ। ਜਦੋਂ ਬੰਦਾ ਸਰੀਰ ਲਈ ਨਹੀਂ ਅੱਧਾ ਘੰਟਾ ਘੰਟਾ ਕੱਢ ਸਕਦਾ ਯਾਰ, ਫਿਰ ਕਰੂ ਕੀ ਹੋਰ।
ਚਲਦੇ ਹੀ ਰੱਖੋ।
ਕਢਾਈ ਰੱਖੋ, ਦਬੋ ਨਾ। ਦਬ ਜਾਂਦੀ ਆ ਯਾਰ ਆਪਣੀ ਟੀਮ।
ਦੋ ਦਿਨ ਆ ਕੇ ਫੇਰ ਦੋ ਦਿਨ ਫੇਰ ਦੱਬ ਜਾਂਦੇ, ਫੇਰ ਬਹਾਨਾ ਜਾ। ਐ ਨਹੀਂ, ਬਹਾਨੇ ਨਹੀਂ ਯਾਰ, ਠੀਕ ਹੈ। ਕੋਈ ਤੁਹਾਡੀ ਦਵਾਈ ਨਹੀਂ ਖਾਣੀ ਪੈਂਦੀ ਬਾਈ, ਜਿਵੇਂ ਗੋਲੀ ਨਹੀਂ ਕੋਈ ਖਾਣੀ ਪੈਂਦੀ ਯਾਰ, ਜੇ ਬੰਦਾ ਘੰਟਾ ਸਰੀਰ ਖਾਤਰ ਕੱਢਦਾ। ਇਹਦੀ ਕੀਮਤ ਜਿਵੇਂ ਉਹਨੂੰ ਪਤਾ ਲੱਗਦੀ ਹੈ ਪ੍ਰੀਤੇ, ਜਿਵੇਂ ਉਹ ਮੈਨੂੰ ਮਿਲਿਆ ਸੀ ਇੱਕ ਰਵੀ ਤਰ੍ਹਾਂ ਲਿਆ, ਉਹ ਵਿਚਾਰਾ ਕਹਿੰਦਾ ਮੈਂ ਇਨਫੈਕਸ਼ਨ ਹੋ ਗਈ ਢਿੱਡ ਤੇ, ਕਹਿੰਦਾ ਯਾਰ ਮੈਂ ਜਦੋਂ ਦੇਖ ਕੇ ਤਾਂ ਤੁਹਾਨੂੰ ਕਹਿੰਦਾ ਮੈਨੂੰ ਐਂ ਲੱਗਦਾ ਵੀ ਠੀਕ ਆ ਯਾਰ, ਆਇਆ ਕਰਾਂ ਮੈਂ ਵੀ। ਮੈਂ ਕਿਹਾ ਯਾਰ ਕੀਮਤੀ ਆਪਾਂ ਹੁਣ ਤੰਦਰੁਸਤੀ ਦੀ ਆਪਾਂ ਨੂੰ ਤਾਂ ਨਹੀਂ ਕੀਮਤ ਪਤਾ, ਜਦੋਂ ਹੁਣ ਆਪਾਂ ਕੱਲ ਨੂੰ ਐ ਕਮਜ਼ੋਰ ਹੋਈ ਜਾਵਾਂਗੇ, ਪਏ ਰਹਾਂਗੇ, ਬਿਮਾਰੀਆਂ ਚਿੰਬੜਨੀਆਂ ਬਾਈ ਸਰੀਰ ਨੂੰ, ਠੀਕ ਆ।
ਕੁੰਭਕਰਨ ਕੁੰਭਕਰਨ ਰੋਕ ਲੈਂਦਾ ਕਦੇ ਕਦੇ।
ਜੇ ਆਪਾਂ ਸਰੀਰ ਲਈ ਟਾਈਮ ਕੱਢਦੇ ਹਾਂ, ਜੇ ਮੈਂ ਕਹਿਣਾ ਹੁੰਦਾ ਨਸ਼ੇ ਦਾ ਨੁਕਸਾਨ ਤੇ ਭੱਜਣ ਦਾ ਫਾਇਦਾ ਹੌਲੀ ਹੌਲੀ ਟਾਈਮ ਨਾਲ ਪਤਾ ਲੱਗਦਾ।
ਮਨ ਹੈ, ਜਿਹਨੇ ਮਨ ਕਾਬੂ ਕਰ ਲਿਆ ਨਾ, ਜੱਗ ਕਾਬੂ ਕਰ ਲਿਆ।
ਹਾਂ ਹਾਂ ਠੀਕ ਹੈ, ਵੀ ਉਹੀ ਗੱਲ ਆ ਮਿੱਤਰੋ, ਹਿੰਮਤ, ਗੱਲ ਕੁਛ ਵੀ ਨਹੀਂ, ਥੋੜੀ ਜਿਹੀ ਹਿੰਮਤ ਦੀ ਆ ਯਾਰ, ਪਏ ਕਿਹੜਾ ਵੱਧਦੇ ਆਪਾਂ, ਠੀਕ ਆ। ਬਸ ਇਹੀ ਕਹਿਣਾ ਸਾਡਾ, ਅਸੀਂ ਹੋਕਾ ਦਿੰਦੇ ਰਹਾਂਗੇ, ਕਹਿੰਦੇ ਰਹਾਂਗੇ। ਬਾਕੀ ਸਾਡੇ ਰੋਡ ਦੀ ਨਵੀਂ ਪਨੀਰੀ ਦਾ ਮੈਨੂੰ ਫੋਨ ਆਇਆ ਸੀ, ਉਹ ਕਹਿੰਦੇ ਸੀ ਅਸੀਂ ਵੀ ਆਇਆ ਕਰਾਂਗੇ। ਉਹਨਾਂ ਦਾ ਬਾਈ ਮੋਸਟ welcome ਯਾਰ, ਅਸੀਂ ਤੁਹਾਡੇ ਲਈ ਆ, ਜਿਵੇਂ ਮੈਂ ਕਹਿਣਾ ਹੁੰਦਾ ਆਇਆ ਕਰੋ ਯਾਰ। ਗੁੱਡ। ਬਸ ਮੈਂ ਸੁਣਿਆ ਨਹੀਂ, ਮੈਂ ਵੀ ਕਹਿ ਲੈਣ ਤਾਂ ਸੁਣਿਆ। ਵਾਹਿਗੁਰੂ ਆਪਣਾ ਮੇਰਾ ਪਰੇ ਹੱਥ ਰਸਤੇ 'ਚ ਰੱਖੀ, ਹੱਥ ਜਾਣ ਵਾਲੇ। ਵਾਹ ਨਿੱਕੇ ਕੈਮਰਾ ਹੋ ਲਿਆਇਆ ਕਰ ਉਹਨੂੰ, ਜਾ ਕੇ ਸੀਰੇ ਨੂੰ ਛੋਟਾ ਨੂੰ ਦਬੀ ਜਾਂਦਾ। ਚੱਲ
ਚਲੋ ਬਾਏ ਬਾਏ,
ਵਾਏ ਵਾਏ, ਠੀਕ ਹੈ।
ਕੱਲ ਨੂੰ ਮਿਲਾਂਗੇ ਫਿਰ।
ਹਾਂ ਲਾਈਟ ਛੱਡੀ ਹੈ ਮਿੱਤਰੋ ਅੱਜ, ਜਿੱਦੇ ਨਾ ਮੀਂਹ ਪੈ ਕੇ ਹਟਿਆ ਉਦੋਂ ਅੱਜ ਛੱਡੀ ਹੈ। ਉਹ ਆਪਣੇ ਦਰਖਤ ਜੇ ਪਟਾਉਂਦੇ ਸੀ ਐਂ ਵੀ ਚੱਕ ਲੈਣ ਦੇ ਉਹਨਾਂ ਨੂੰ, ਪਾਣੀ ਪੂਣੀ ਨਾ ਪੈ ਜੇ। ਤੇ ਆਹ ਬਾਲਣ ਆਪਾਂ ਨੂੰ ਛੱਡ ਗਏ ਉਹ ਮੋੜੀਆਂ, ਠੀਕ ਹੈ। ਇਹ ਤੋਂ ਆਪਾਂ ਲਵਾਂਗੇ ਸਿਆਲਾਂ ਤੋਂ ਕੰਮ। ਇਹ ਹੁਣ ਚੱਕ ਕੇ ਸੜਦੀ ਉਧਰ ਤੇ ਵਾਹਣ ਆਪਣਾ ਵਾਹ ਦੀਏ, ਠੀਕ ਹੈ। ਵਾਹਣ ਦਾ ਵੀ ਕਰੀਏ ਕੰਮ ਲੋਟ। ਹੁਣ ਇਹ ਤੇ ਲੱਗ ਦੂ ਘੰਟਾ ਵੀਰੇ ਜਿਹੜਾ ਲੱਗਦਾ ਟਾਈਮ ਆ, ਫਿਰ ਜਦੋਂ ਕਰਮਨ ਨੂੰ ਸਕੂਲ ਵੀ ਛੱਡਣ ਜਾਣਾ। ਚਲੋ ਮੇਰੇ ਭਾਈ ਕਰੀਏ ਤਿਆਰੀ। ਆ ਵੀ ਐਕਸਰਸਾਈਜ਼ ਵਾਲਾ ਕੰਮ ਹੀ ਹੈ ਮਿੱਤਰੋ ਪੂਰਾ ਐ। ਅੱਧਾ ਘੰਟਾ ਹੋ ਗਿਆ ਪੂਰੀਆਂ ਲੱਤਾਂ ਤੜਦਾ ਬਾਲਣ ਸਾਂਭ ਰਿਹਾ ਉਹਦਾ। ਸਿਆਲਾਂ 'ਚ ਦੇਣਾ ਇਹਨੇ ਨਜ਼ਾਰਾ। ਆ ਰਹਿ ਗਿਆ ਕਰਮ ਨੂੰ ਸਕੂਲ ਛੱਡ ਕੇ ਆ ਕੇ ਉਹ ਫੇਰ ਮਾਰਾਂਗੇ ਚੱਕ ਕੇ ਜਿਹੜਾ ਉਹ ਪਰਲਾ ਪਿਆ। ਫਿਰ ਅੱਜ ਦਵਾਈ ਵੀ ਦਵਾਉਣ ਜਾਣੀ ਆਪਾਂ। ਬੇਟਾ ਕਰਮਨ ਜੀ ਫਿਰ ਸਾਡਾ ਤਬਲਾ ਵਜਾਉਣ ਸਿੱਖੂਗਾ ਸਕੂਲ 'ਚ, ਹੈਂ। ਤੇ ਫੀਸ ਦਿੱਤੀ ਇਹਨੂੰ ਦੋ ਸੌ ਪੰਜਾਹ ਨੇ ਨਾ, ਸਾਂਭ ਕੇ ਲੈ ਜੀ ਪੁੱਤ। ਕੀ ਚ ਪਾਏਗਾ?
ਡਾਇਰੀ 'ਚ।
ਡਾਇਰੀ ਚ ਪਾਊਗਾ ਭਾਈ। ਓਏ ਤਬਲਾ ਵਜਾ ਕੇ ਵੀ ਦਿਖਾਇਆ ਕਰੇਗਾ, ਹੈਂ? ਤਬਲਾ ਲਿਆ ਦਾਂਗੇ ਤੈਨੂੰ, ਪਾ ਲਾ ਪਾ ਲਾ ਇਹ 'ਚ, ਹਾਂ ਵੈਰੀ ਗੁੱਡ। ਕੋਈ ਮਿੱਤਰੋ ਲਾਤਾ ਸਾਰਾ ਲਾਤਾ, ਬਾਲਣ ਹੀ ਬਾਲਣ ਹੋ ਗਿਆ। ਕਰੋ ਚੈੱਕ, ਸਿਆਲਾਂ ਚ ਦੇਊ ਨਜ਼ਾਰਾ। ਥੋੜਾ ਪਹਿਲਾਂ ਪਿਆ ਸੀ, ਆ ਬਹੁਤ ਹੋ ਗਿਆ। ਅਮਰੂਦ ਵੀ ਤਿਆਰ ਨੇ, ਨਵੇਂ ਵੈਰਾਈਟੀ ਸਿਆਲਾਂ ਵਾਲੀ।
ਪਨੀਰ ਦੇਖੋ ਬਾਈ, ਸਿੰਪਲ ਲਿਵਿੰਗ ਕਹਿੰਦਾ ਹਾਈ ਥਿੰਕਿੰਗ।
ਠੀਕ ਹੈ।
ਸਿੰਪਲ ਰੱਖੋ, ਸੋਚ ਉੱਚੀ ਰੱਖੋ। ਅੱਜ ਤਿਆਰ ਕਰਾਂਗੇ ਮਿੱਤਰੋ ਆਪਾਂ ਪਨੀਰ ਭੁਰਜੀ। ਪਨੀਰ ਭੁਰਜੀ ਵੀ ਕਿਆ ਬਾਤ ਹੀ ਹੁੰਦੀ ਆ ਘਰ ਦੇ ਪਨੀਰ ਦੀ, ਪੁੱਛੋ ਹੀ ਨਾ ਬਸ। ਦਿਖਾਵਾਂਗੇ ਤੁਹਾਨੂੰ, ਕਰਾਵਾਂਗੇ ਚੈੱਕ। ਬਣੀ ਹੈ ਮਿੱਤਰੋ ਆਪਣੀ ਪਨੀਰ ਭੁਰਜੀ। ਡਾਈਟ ਦਾ ਵੀ ਅਸੀਂ ਖਾਸ ਧਿਆਨ ਰੱਖਦੇ ਨਾ। ਦਹੀਂ ਸਵਾਦ ਨਾਲ ਯਾਰ, ਕਈ ਵਾਰੀ ਤਾਂ ਚਟਨੀ ਨਾਲ ਵੀ ਖਾ ਲੈਂਦੇ ਆ ਬਾਈ, ਨਜ਼ਾਰੇ ਦੀ ਗੱਲ ਆ ਯਾਰ। ਕੱਲ ਚੱਬੜਾਂ ਦੀ ਚਟਨੀ ਸੀ ਨਾਲ ਦਹੀਂ ਦੇ, ਕਿਆ ਬਾਤ ਬਾਈ। ਪੀਜ਼ਿਆਂ ਪੂਜਿਆਂ ਨੂੰ ਫੇਲ ਕਰਦੀ ਸੀ। ਉਹ ਦੀਪਕ ਢਾਬੇ ਦੇ ਕੀ ਖਾ ਗਿਆ ਸੀ ਚਾਪ ਚੂਪ ਜੀ ਨੂੰ ਤਾਂ ਉਹੀ ਪਿੱਛੀ ਕਰਦੀ ਸੀ, ਜਮਾ ਪਿੱਛੀ।
ਅੱਧ ਵੀ ਹੈਗੇ ਨਹੀਂ ਲੈਣੀਆਂ ਚਟਨੀ ਤਾਂ।
ਆਇਆ ਬਈ ਯਾਰ ਸਿੰਪਲ ਖਾਣਾ ਠੀਕ ਹੈ ਯਾਰ, ਮੇਰਾ ਪ੍ਰੋਟੀਨ ਹੈ ਬਸ, ਦੁੱਧ ਮਿਲਦਾ ਯਾਰ। ਜੱਟ ਲਾਈਫ ਦਾ ਇਹੀ ਤਾਂ ਨਜ਼ਾਰਾ, ਜੱਟ ਲਾਈਫ ਨੂੰ ਦੁੱਧ ਵੀ ਸਹੀ ਮਿਲਦਾ, ਦਹੀਂ ਵੀ ਪਿਓਰ ਮਿਲਦੀ ਹੈ, ਠੀਕ ਆ। ਆ ਕੀਰਾ ਕੂਰਾ ਜਿਹਾ ਲੈ ਆਈਦਾ, ਲਾ ਵੀ ਲਵੇ, ਪਰ ਆਪਣੇ ਸਬਜ਼ੀ ਜੇਦ ਕੀ ਘੱਟ ਹੋਈ ਹੈ ਮੀਂਹਾਂ ਕਰਕੇ। ਆਏ ਆ ਬਈ ਕਹਾਣੀ। ਡਾਈਟ ਵੀ ਮੈਂ ਕਿਹਾ ਦਿਖਾ ਦੀ ਅੱਜ ਤੁਹਾਨੂੰ ਵੀ ਕੀ ਡਾਈਟ ਜਾ। ਹਾਂ ਵੀ ਮਿੱਤਰੋ, ਅੱਜ ਚੱਲੇ ਆਪਾਂ ਦਵਾਈ ਦੀ ਦਵਾਉਣ ਬਰਨਾਲੇ। ਜੀ ਵਰਗੇ ਯਾਰ ਨੇ ਤੇ ਧਨੌਲੇ ਹੋਰ ਇੱਕ ਹੋਰ ਲਾਮੋ ਆ ਬੰਦਾ। ਇਹ ਵੀਰ ਵੀ ਆਪਣਾ ਪਿੰਡ ਚਲੋ ਵੀਰੇ ਹੁੰਦਾ ਹਨਾ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਬਈ ਪ੍ਰਾਈਵੇਸੀ ਰੱਖਦੇ ਆ ਪੂਰੀ ਹਨਾ, ਪਰ ਐ ਯਾਰ ਬਾਈ ਵੀ ਨਸ਼ਾ ਪੱਤਾ। ਹਾਂ ਵੀਰੇ, ਨਾਮ ਤਾਂ ਦੱਸ ਸਕਦਾ ਕਿ ਨਾਮ ਨੂੰ ਵੀ ਲੈ ਦੱਸ ਦੇ ਯਾਰ।
ਹਾਂ ਹਾਂ ਬਾਈ, ਨਾਮ ਮੇਰਾ ਕਰਨ ਹੈ ਵੀਰੇ।
ਹਾਂ, ਨਸ਼ਾ ਪੱਤਾ।
ਨਸ਼ਾ ਪੱਤਾ ਬਈ ਯਾਰ ਮਾੜਾ ਮੋਟਾ ਕਰਦੇ ਆ
ਹੂੰ
ਬਸ ਜੀ, ਅੱਕੇ ਹੀ ਪਿਆ ਸੀਗਾ, ਚਲੋ ਤੁਹਾਡੇ ਨਾਲ ਮਿਲ ਗਏ ਨਾ, ਹੁਣ ਸਾਨੂੰ ਹੱਲ ਹੋ ਜਾਊਗਾ ਸਾਡਾ, ਦਵਾਈ ਮਿਲ ਜੂਗੀ ਸਾਨੂੰ।
ਹਾਂ
ਸਾਨੂੰ ਸਹਾਰਾ ਹੀ ਚਾਹੀਦਾ ਸੀ, ਅਸੀਂ ਆਪ ਵੀ ਛੱਡਣ ਨੂੰ ਤਿਆਰ ਸੀ। ਚਲੋ ਕੁਛ ਡਾਕਟਰ ਸਾਹਿਬ ਕਰ ਦੇਣਗੇ, ਕੁਛ ਤੁਹਾਡਾ ਧੰਨਵਾਦ ਹੋ ਜਾਊਗਾ ਜੀ।
ਹਾਂ ਹਾਂ ਹਾਂ।
ਠੀਕ ਆ।
ਨਹੀਂ ਮਨ ਫਿਰ ਕਿਵੇਂ ਕਰਿਆ? ਬਲੌਗ ਦੇਖਦਾ ਹੁੰਦਾ ਸੀ, ਵੀਡੀਓ ਆਪਣੇ?
ਹਾਂ ਬਾਈ, ਹਾਂ, ਵੀਡੀਓ ਦੇਖ ਕੇ ਮੇਰਾ ਇਹ ਸਾਰਾ ਮਨ ਜਿਹੜਾ ਹੋਇਆ ਕੰਮ ਤੁਹਾਡੀ ਵੀਡੀਓ ਦੇਖ ਕੇ ਹੋਇਆ।
ਹਾਂ
ਦੇਖੋ ਵੀ ਚਲੋ ਬਾਈ ਨੇ ਇੰਨੇ ਬੰਦੇ ਦਾ ਹਨਾ ਉਹ ਕਰਾਤਾ, ਆਪਾਂ ਵੀ ਬਾਈ ਨਾਲ ਲੱਗ ਜਾਂਦੇ ਆ ਵੀ ਚਲੋ ਆਪਣਾ ਵੀ ਹਨਾ ਉਹ ਹੋ ਜਾਊਗਾ, ਨਸ਼ਾ ਛੱਡਿਆ ਜਾਊਗਾ।
ਹਾਂ ਹਾਂ।
ਧੰਨਵਾਦ ਕਰਦਾ ਬਾਈ ਮੈਂ ਤੁਹਾਡਾ।
ਬਾਕੀ ਤੂੰ ਤਾਂ ਜਮਾ ਵੀ ਲੱਗਦਾ ਨਹੀਂ ਯਾਰ, ਐ ਦੇਖਣ ਤੋਂ ਵੀ ਨਹੀਂ ਲੱਗਦਾ, ਫੇਸਬੁੱਕ ਤੋਂ ਵੀ।
ਹਾਂ, ਉਹੀ ਉਹੀ ਗੱਲ ਹੈ ਜੀ।
ਠੀਕ ਹੈ ਯਾਰ, ਹੈ
ਚਲੋ ਕਰਦੇ ਆ ਬਾਈ, ਚਲੋ ਆਇਆ ਨਾਲ ਖੁਰਾਕ ਖਾਈ ਜਾਂਦੇ ਆ, ਪਤਾ ਨਹੀਂ ਲੱਗਦਾ।
ਹਾਂ। ਬਾਕੀ ਅੰਦਰੋਂ ਯਾਰ ਔਖਾ ਹੀ ਹੁੰਦਾ, ਜੇ ਮੈਂ ਕਹਿਣਾ ਉਹਨਾਂ ਨਸ਼ੇ ਵਾਲਾ ਬਈ, ਜਿਵੇਂ ਕਹਿੰਦੇ ਹੁੰਦੇ ਨੇ ਨਸ਼ਾ ਕਰਕੇ ਨਾ ਤਾਂ ਸ਼ਾਂਤੀ ਮਿਲਦੀ ਆ ਨਾ ਸਕੂਨ ਮਿਲਦਾ, ਠੀਕ ਆ, ਔਖਾ ਹੀ ਹੁੰਦਾ, ਠੀਕ ਆ।
ਬਿਲਕੁਲ। ਹੂੰ।
ਹਰੇਕ ਦੀ ਕਹਾਣੀ ਇਹੀ ਹੁੰਦੀ ਆ ਯਾਰ।
ਚਲੋ ਮੈਂ ਮੈਂ ਸਾਰੇ ਬਾਈਆਂ ਨੂੰ ਕਹਿਣਾ ਬਾਈ, ਦੇਖੋ ਗੌਰਮੈਂਟ ਵੀ ਆਪਾਂ ਨੂੰ ਸਹੂਲਤ ਦੇ ਰਹੀ ਆ, ਆਪਣਾ ਲੈਣ ਦਾ ਹੱਕ ਬਣਦਾ।
ਹੂੰ
ਬਾਈ ਵਰਗੇ ਹੈਗੇ ਨੇ, ਇਹਨਾਂ ਨੂੰ ਮਿਲੋ, ਹੈਲਪ ਵੀ ਕਰਦੇ ਨੇ, ਸਾਰਾ ਕੁਝ ਕਰਦੇ ਨੇ ਬਾਈ।
ਹੂੰ
ਜਿਹੇ ਜਿਹੇ ਹਿਸਾਬ ਦਾ ਬੰਦਾ ਘਰੋਂ ਹੁੰਦਾ, ਉਹ ਜਿਹੇ ਹਿਸਾਬ ਨਾਲ ਉਹਦੀ ਸੈਟਿੰਗ ਹੋ ਜਾਂਦੀ ਆ।
ਹਾਂ ਹੂੰ ਨਾਲ ਖੜੇ ਆ ਯਾਰ, ਆਪਾਂ ਤਾਂ ਇਹੀ ਕਹਿੰਦੇ ਆ ਬਾਈ, ਹੁਣ ਬਸ ਹਿੰਮਤ ਰੱਖੀ, ਠੀਕ ਆ।
ਹਾਂ ਹਾਂ ਬਿਲਕੁਲ, ਨਾ ਨਾ ਕੋਈ ਗੱਲ ਨਹੀਂ।
ਜਿਹੜੀ ਗੱਲ ਆ ਯਾਰ, ਗੱਲ ਹੀ ਨਹੀਂ ਕੁਛ। ਜੇ ਇਹ ਜੰਗ ਜਿੱਤ ਗਿਆ ਨਾ, ਤੂੰ ਸੁਭਾਅ ਦੇਖੀ ਯਾਰ ਜ਼ਿੰਦਗੀ ਦਾ। ਜੇ ਮੈਂ ਕਹਿਣਾ ਹੁੰਦਾ, ਮੈਂ ਕਿਹੜਾ ਝੂਠ ਕਹਿਣਾ ਯਾਰ, ਮੈਂ ਕਹਿਣਾ ਮੈਂ ਆਹ ਚੀਜ਼ ਵੀ ਦੇਖੀ ਹੈ ਜ਼ਿੰਦਗੀ, ਨਸ਼ੇ ਵਾਲੀ ਵੀ ਦੇਖੀ ਆ ਹਨਾ, ਆ ਵੀ ਦੇਖੀ ਹੈ ਯਾਰ।
ਹਾਂ ਹਾਂ ਬਾਈ, ਉਹੀ ਗੱਲ ਆ।
ਆਪਾਂ ਹੂੰ
ਆਪਾਂ ਬਾਈ ਦਵਾਈ ਲਵਾਂਗੇ ਅੱਜ, ਦਵਾਈ ਲੈਣ ਤੋਂ ਬਾਅਦ ਆਪਾਂ ਫੇਰ ਤੁਹਾਡੇ ਸਾਹਮਣੇ ਆਵਾਂਗੇ।
ਤੂੰ ਉਵੇਂ ਹਾਂ ਕੰਟੈਕਟ ਉਵੇਂ ਯਾਰ ਆਪਾਂ ਰਿਵਿਊ ਵੀ ਦਿਆ ਕਰਾਂਗੇ ਜਦੋਂ ਮਿਲਿਆ ਕਰਾਂਗੇ ਅਗਲੇ ਅਗਲੇ ਨੂੰ ਐ ਵੀ ਦੱਸਾਂਗੇ ਵੀ ਵੀਹ ਦਿਨਾਂ ਬਾਅਦ ਕੀ ਫਰਕ ਆ, ਮਹੀਨੇ ਬਾਅਦ ਕਿਵੇਂ ਫਰਕ ਆ ਹਨਾ, ਕੀ ਕਰਦਾ।
ਹਾਂ ਬਿਲ ਬਿਲਕੁਲ ਬਿਲਕੁਲ।
ਤੈਨੂੰ ਦੱਸਿਆ ਯਾਰ, ਕੋਈ ਵਿਚਾਰ ਆਉਣ ਨਸ਼ੇ ਤੇ ਕੋਈ ਵੀ ਆਵੇ ਯਾਰ, ਕਦੋਂ ਮਰਜ਼ੀ ਫੋਨ ਲਾਈ। ਜੇ ਮਨ ਵੀ ਕਰੂ ਕੋਈ ਔਖ ਵੀ ਆਵੇ, ਦਵਾਈ ਲੈ ਕੇ ਵੀ ਕੋਈ ਔਖ ਆਵੇ, ਠੀਕ ਆ, ਫੇਰ ਵੀ ਦੱਸਿਓ, ਉਹ ਜਿਹਾ ਆਪਾਂ ਡਾਕਟਰ ਨੂੰ ਦੱਸਾਂਗੇ, ਠੀਕ ਆ।
ਨਾ ਕੋਈ ਗੱਲ ਨਹੀਂ, ਨਾ ਨਾ ਕੋਈ ਕੋਈ ਗੱਲ ਨਹੀਂ ਬਾਈ।
ਰਹੀਂ ਤਕੜਾ ਮੇਰਾ ਵੀਰੇ ਦਾ, ਤੋੜੋ ਯਾਰ ਨਸ਼ੇ ਦੀਆਂ ਜੰਜੀਰਾਂ ਦਾ।
ਨਾ ਤੋੜ ਦਾਂਗੇ ਬਈ, ਆਪਾਂ ਟਾਈਮ ਨਾਲ ਹੀ ਤੋੜ ਦਾਂਗੇ। ਆਪਣਾ ਅੰਦਰੋਂ ਬਹੁਤ ਮਨ ਨੂੰ ਉਹ ਆ ਨਾ, ਕੀੜਾ ਕਰਿਆ ਹੋਇਆ ਮਨ ਆਪਣਾ।
ਹਾਂ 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 ਨਹੀਂ ਬਸ ਮਨ ਤੇ ਯਾਰ ਰੱਖਿਓ ਵੀ ਹੈ ਵੀ ਹੌਲੀ ਹੌਲੀ ਮੇਰਾ ਸਾਲਾ ਲੈ ਜਾਂਦਾ, ਤੈਨੂੰ ਦੱਸਿਆ ਵੀ ਮੜ ਜਾ
ਹੂੰ ਜਵਾਕ ਹੋ ਗਏ ਬਾਈ, ਹੁਣ ਜਵਾਕ ਜਦੋਂ ਗੋਦੀ ਚੱਕਦੇ ਆ ਫਿਰ ਆਪਦੇ ਆਪ ਨੂੰ ਐਂ ਨਹੀਂ ਹੁੰਦਾ ਵੀ ਯਾਰ ਤੁਸੀਂ ਕਿਹੜੇ ਪਾਸੇ ਬੜੇ ਖੜੇ ਹੋ, ਜਵਾਕਾਂ ਨੂੰ ਹਨਾ ਕਿੱਡੀ ਦੂਰ ਕਿੱਥੇ ਲੈ ਜਾਵਾਂਗੇ, ਨਹੀਂ ਹੁੰਦਾ ਬਾਈ ਸੈਟਿੰਗ।
ਫਾਰਮ ਹੋਰ। ਹਾਂ ਨਾ ਨਾ
ਇਸ ਕਰਕੇ ਬਾਈ ਆਪਦੀ ਜ਼ਿੰਦਗੀ ਆਪਾਂ ਨੂੰ ਅਕਲ ਆ ਗਈ ਵੀਰੇ। ਤੁਹਾਡੇ ਦੇਖਦੇ ਆ ਬਾਈ ਤੁਹਾਡੀਆਂ ਵੀਡੀਓ,
ਹੂੰ ਉਹ ਮੈਂ ਵੀ ਨਹੀਂ ਬਾਈ ਯਾਰ, ਮੈਂ ਮੂਰੇ ਵੀ ਮੈਂ ਕੈਮਰੇ ਤੇ ਨਹੀਂ, ਮੇਰੇ ਵੀ ਤੈਨੂੰ ਐ ਕੀ ਮੇਰੇ ਕੀ ਅਗਲੇ ਨੂੰ ਪਤਾ ਹੀ ਮੈਂ ਨਸ਼ਾ ਛੱਡਿਆ ਦੀ ਆਪਦੇ ਘਰੇ ਵਧੀਆ ਜ਼ਿੰਦਗੀ ਜਿਉਂ।
ਬਿਲਕੁਲ ਆਪਾਂ ਆਵਾਂਗੇ ਬਾਈ, ਬਾਹਰ ਨਿਕਲਣਗੇ ਬਾਈ।
ਮੈਨੂੰ ਐ ਯਾਰ ਵੀ ਹੋਰ ਨਿਕਲਣਾ ਵੀ ਆਪਾਂ ਸੇਧ ਨਹੀਂ, ਜਿਵੇਂ ਮੈਂ ਕਹਿੰਦਾ ਹੁਣ ਤੁਹਾਨੂੰ ਵੀ ਇਹੀ ਕਹਿਣਾ ਵੀ ਯਾਰ ਤੁਸੀਂ ਸੋਥੋਂ ਵੀ ਸਿੱਖਿਆ ਮਿਲੇ ਵੀ ਯਾਰ ਜਦੋਂ ਇਹ ਤਿਆਰ ਹੋਈ ਜਾਂਦੇ ਨਸ਼ਾ ਛੱਡਣ ਨੂੰ ਆਪਾਂ ਕਿਉਂ ਨਹੀਂ।
ਉਹ ਸਹੀ ਗੱਲ ਆ ਬਾਈ, ਸਹੀ ਗੱਲ ਆ,
ਠੀਕ ਆ ਵੀ ਯਾਰ ਮੇਰਾ ਵੀਡੀਓ ਪਾਉਣ ਦਾ ਵੀ ਅਗਲੇ ਨੂੰ ਇਹੀ ਮਕਸਦ ਹੁੰਦਾ ਹੁਣ ਆਪਾਂ ਕਹੀਏ ਹਨਾ।
ਸਹੀ ਗੱਲ ਆ ਬਾਈ। ਵੀਡੀਓ ਨਾਲ ਹੀ ਮੈਨੂੰ ਪਤਾ ਲੱਗਿਆ ਵੀਰੇ, ਵੀਡੀਓ ਮੈਨੂੰ ਕਿਵੇਂ ਪਤਾ ਲੱਗਣਾ ਸੀ?
ਹਾਂ ਹਾਂ
ਨਹੀਂ ਮੈਨੂੰ ਥੋੜੀ ਪਤਾ ਲੱਗਣਾ ਸੀ ਬਾਈ।
ਹਾਂ ਹਾਂ ਵਧੀਆ ਯਾਰ, ਬਸ ਵੀਰੇ ਹਿੰਮਤ ਕਰੋ, ਗੱਲ ਜਿਵੇਂ ਮੈਂ ਕਹਿੰਦਾ ਹੁੰਦਾ ਥੋੜੀ ਹਿੰਮਤ ਦੀ ਆ ਹਨਾ, ਹੋਰ ਕੁਛ ਵੀ ਨਹੀਂ, ਥੋੜੀ ਹਿੰਮਤ ਕਰ ਲਓ ਯਾਰ, ਜ਼ਿੰਦਗੀ ਬਦਲ ਜੂ ਤੁਹਾਡੀ ਬਾਈ।
ਬਸ ਬਾਈ, ਬਸ ਬਾਈ ਕੋਈ ਗੱਲ ਨਹੀਂ, ਅੱਜ ਹੋ ਜੂਗੀ ਸਾਰੀ ਸੈਟਿੰਗ ਮੈਨੂੰ ਲੱਗਦਾ।
ਠੀਕ ਹੈ
ਆਪਾਂ ਅੱਜ ਤੋਂ ਹੀ ਦਵਾਈ ਸ਼ੁਰੂ ਕਰ ਦਾਂਗੇ।
ਨਾ ਨਾ
ਜਿਹੇ ਜਿਹਾ ਆਪਾਂ ਨੂੰ ਬਾਈ ਹੋਊਗਾ ਤੁਹਾਡੇ ਸਾਰਿਆਂ ਨੇ, ਜਿਵੇਂ ਹੁਣ ਤੁਹਾਨੂੰ ਮੈਂ ਬੋਲ ਕੇ ਦੱਸਿਆ, ਤੁਹਾਨੂੰ ਉਦੋਂ ਹੀ ਬੋਲ ਕੇ ਦੱਸੂਗਾ ਇੱਕ ਹਫ਼ਤੇ ਬਾਅਦ ਵੀ ਬਾਈ ਮੈਨੂੰ ਚਾਹ ਸੁਧਾਰ ਆ ਗਿਆ, ਮੇਰੇ ਚਾਹ ਫਾਇਦਾ ਹੋ ਗਿਆ।
ਹਾਂ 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 ਠੀਕ ਹੈ, ਬਾਹਰ ਰੱਖ।
ਬਸ ਨਸ਼ੇ ਦਾ ਤਾਂ ਕੀ ਹੁੰਦਾ ਬਾਈ ਯਾਰ, ਨੀਂਦ ਨੂੰ ਨਹੀਂ ਹੁੰਦਾ, ਹੋਰ ਆਪਾਂ ਨਸ਼ੇ ਨਾਲ ਕੀ ਕਰਕੇ ਜੰਗ ਥੋੜੀ ਜਿੱਤਣੀ ਹੁੰਦੀ ਆ ਕੋਈ, ਬਸ ਐਂ ਹੁੰਦਾ ਵੀ ਚਲੋ।
ਹਾਂ ਹੱਡ ਪੈਰ ਬਸ। ਹਾਂ ਬਾਕੀ ਯਾਰ ਉਹ ਬਿਨਾਂ ਦਵਾਈ ਤੋਂ ਯਾਰ ਜਿਵੇਂ ਮੈਂ ਤੁਹਾਨੂੰ ਕਹਿੰਦਾ ਜਦੋਂ ਉਦੋਂ ਨੀਂਦ ਆਉਣ ਲੱਗ ਜਾਂਦੀ ਉਹਦਾ ਪੁੱਛੋ ਹੀ ਨਾ ਕਿਆ ਬਾਤਾਂ ਯਾਰ ਹੈ।
ਹੂੰ ਉਹੀ ਤਾਂ ਗੱਲ ਆ, ਨਸ਼ਾ ਛੱਡਣ ਵਾਸਤੇ ਅਜੀਬ ਵਾਲੀ ਗੋਲੀ ਖਾਦੇ ਚੋਂ ਭੈਣ ਚੋ ਦੇ ਤੇ ਲੱਗੇ ਬਾਈ।
ਹੋਰ ਗੁਲਾਮੀ ਹੈ ਯਾਰ, ਨਸ਼ਾ ਸਾਰਿਆਂ ਤੋਂ ਵੱਡੀ ਗੁਲਾਮੀ ਹੈ, ਚਾਹੇ ਜੀਭ ਵਾਲੀ ਹੈ ਯਾਰ।
ਹੋਰ ਲਾਈਨ 'ਚ ਲੱਗ ਲਾਈਨ 'ਚ ਲੱਗਦੇ ਆ ਬਾਈ, ਕੋਈ ਰਿਸ਼ਤੇਦਾਰ ਕੋਈ ਵੱਡਾ ਆਪ ਤੋਂ ਤਾਇਆ ਚਾਚਾ ਦੇਖਦਾ ਬੁਰਾ ਜਿਹਾ ਲੱਗਦਾ ਬਾਈ।
ਹੋਰ ਹਾਂ ਨਹੀਂ ਨਹੀਂ
ਇਹ ਚੀਜ਼ਾਂ ਨੂੰ ਦੇਖਦੇ ਹੋਏ ਯਾਰ ਬਾਈ ਚੰਗਾ ਜਿਹਾ ਨਹੀਂ ਲੱਗਦਾ ਬਸ।
ਹਾਂ ਵਧੀਆ ਯਾਰ ਵਧੀਆ, ਚਾਹੀਦਾ ਵੀ ਨਹੀਂ ਚੰਗਾ ਲੱਗਣ ਨੂੰ, ਉਹ ਕਿਹੜਾ ਬਾਹਲੀ ਵਧੀਆ ਚੀਜ਼ ਆ ਕੋਈ।
ਹੋਰ
ਨਿਕਲੋ ਯਾਰ। ਠੀਕ ਹੈ ਵੀਰੇ, ਬਹੁਤ ਧੰਨਵਾਦ ਯਾਰ। ਹਾਂਜੀ ਕੀ ਹਾਲ ਨੇ ਬਾਈ? ਆਪਣਾ ਭਰਾ ਮਿਲਿਆ ਜੀ ਧਨੌਲੇ ਤੋਂ।
ਕੀ ਹਾਲ ਆ ਅਮਨ? ਹੋਰ ਬਾਈ ਠੀਕ ਹੋ?
ਵਧੀਆ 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 ਜਮਾ, ਤੂੰ ਸੁਣਾ ਚੜ੍ਹਦੀ, ਹੋਰ ਸੁਣਾ ਹੈ?
ਬਾਈ ਵਧੀਆ, ਚੜ੍ਹਦੀ ਕਲਾ ਯਾਰ। ਬਹੁਤ ਵਧੀਆ ਕੰਮ ਕਰ ਰਿਹਾ ਬਾਈ। ਭਰਾ ਮੇਰਾ ਜਮਾ ਸਿਰੇ ਲਾਈ ਜਾਂਦਾ ਯਾਰ।
ਹੂੰ ਬਸ ਆਹੀ ਆ ਮੇਰਾ, ਉਹੀ ਕਹਿਣਾ ਮੈਂ ਹਾਂ ਠੀਕ ਹੈ।
ਹੈਂ, ਜਮਾ ਸਿਰੇ ਰੱਖ ਯਾਰ, ਚੜ ਕੇ ਗੁੱਡੀ
ਬਲੌਗ ਦਾ ਬਲੌਗ ਕਿਵੇਂ ਹੁੰਦਾ ਦੇਖਦਾ ਹੁਣ ਆਪਣੇ ਹੈ?
ਬੜਾ ਗੁੱਡ, ਬੜਾ ਘੈਂਟ। ਅੱਜ ਮਾਮੇ ਨੂੰ ਹੁਣ ਆਇਆ ਸੀ ਯਾਰ ਮੈਂ।
ਓਕੇ ਰਿਪੋਰਟ। ਅੱਛਾ ਅੱਜ ਤੇ ਆ ਬਰਨਾਲੇ
ਹਾਂ ਇੱਥੇ, ਹਾਂ ਤੇਰੀ ਪੂਰੀ ਵਧੀਆ ਚੱਲਦੀ ਆ, ਪੂਰੀ ਗੁੱਡ ਗੁੱਡ ਬੰਦਾ ਯਾਰ।
ਤਾਂ ਹੀ ਮੈਂ ਤੈਨੂੰ ਕਿਹਾ ਮੈਂ ਦੱਸੀ ਜੇ ਆਪਣੇ ਤੱਕ ਕੋਈ ਕੰਮ ਹੋਇਆ ਕਦੋਂ ਮਰਜੀ, ਇੱਥੇ ਤਾਂ ਵਧੀਆ ਹੱਥ ਪਾਸ ਚੱਲ ਹੁਣ ਹਾਂ ਹੋਰ ਤਾਂ ਹੀ ਤਾਂ ਕਹਿੰਦੇ ਆ, ਤਾਂ ਹੀ ਤਾਂ ਹੁਣ ਲੋਕਾਂ ਨੂੰ ਸੁਨੇਹਾ ਦਿੰਦੇ ਆ ਵੀ ਕੋਈ ਫਾਇਦਾ ਨਹੀਂ ਬਾਈ ਹੈਂ ਵੀ ਮੁੜ ਆਓ ਯਾਰ, ਕੁਛ ਨਹੀਂ ਹੈਗਾ।
ਨਾ ਨਾ ਕੋਈ ਚੱਕਰ ਨਹੀਂ ਯਾਰ, ਤੈਨੂੰ ਪਤਾ ਪਤਾ ਹੀ ਆ ਪ੍ਰੀਤ, ਆਪਾਂ ਕਿੰਨੇ ਪੁੱਠੇ ਸਿੱਧੇ ਕੰਮ ਕੀਤੇ ਨੇ ਹਨਾ। ਚੱਲ ਕਿਉਂ ਨਹੀਂ ਯਾਰ, ਕੋਈ ਚੱਕਰ ਹੀ ਨਹੀਂ। ਹਾਂ ਕੋਈ ਚੱਕਰ ਨਹੀਂ ਯਾਰ, ਬਸ ਚੜ੍ਹਦੀ ਕਲਾ, ਚੜ੍ਹਦੀ ਕਲਾ ਦੇ
ਹੋਰ ਦੱਸ ਬਲੌਗ ਕਿਵੇਂ ਆਉਂਦੇ ਨੇ, ਬਲੌਗ ਦੱਸ ਆਪਾਂ ਨੂੰ ਕਿਵੇਂ ਸੁਨੇਹਾ ਕਿਵੇਂ ਲੱਗਦਾ ਹੁੰਦਾ ਦਰਸ਼ਕਾਂ ਨੂੰ ਜਿਹੜਾ ਦਿੰਦੇ ਆ ਵੀ ਨਿਕਲੋ ਨਸ਼ੇ ਪੱਤੇ ਚੋਂ ਛੱਡੋ ਯਾਰ, ਕੁਛ ਨਹੀਂ।
ਬਾਲਾ ਵਧੀਆ। ਮੈਂ ਕਹਣਾ ਮੇਰੇ ਜਦੋਂ ਤੂੰ ਐਕਸਰਸਾਈਜ਼ ਕਰਦਾ ਨਾ, ਮੇਰਾ ਹੁਣ ਜੀ ਕਰਦਾ ਹੁੰਦਾ ਕਦੇ ਕਦੇ।
ਹਾਂ ਹਾਂ ਆਇਆ ਕਰੋ ਮੇਰਾ, ਆਇਆ ਕਰੋ ਹੈਂ, ਕਰਿਆ ਕਰੋ ਗੱਲ, ਥੋੜੀ ਹਿੰਮਤ ਦੀ ਹੈ, ਜਿਵੇਂ ਮੈਂ ਕਹਿੰਦਾ ਉਹਨਾਂ ਕੁਛ ਵੀ ਨਹੀਂ ਯਾਰ, ਥੋੜੀ ਹਿੰਮਤ ਕਰ ਲੈ ਬਸ ਕੇਰਾ ਉੱਠ ਕੇ ਹੈਂ।
ਸਹੀ ਗੱਲ ਦੱਸਾਂ। ਹੋਰ ਯਾਰ ਕੁਛ ਵੀ ਨਹੀਂ। ਹਾਂ ਕੋਈ ਚੱਕਰ ਨਹੀਂ ਯਾਰ। ਹੋਰ ਦੱਸ, ਠੀਕ ਹੈ?
ਹੋਰ ਵਧੀਆ ਵੀਰੇ, ਜਮਾ ਚੜ੍ਹਦੀ ਗੱਲ। ਹਾਂ ਜਮਾ
ਚੰਗਾ ਯਾਰ।
ਥੱਪੜ ਮਾਰੋ ਜਿੰਨਾ ਕੱਲ ਨੂੰ ਤੁਸੀਂ ਸਹਿਣ ਕਰਨਾ ਹੈ।
ਹਾਂ ਠੀਕ ਆ ਗੱਲ।
ਜਿਵੇਂ ਬਾਈ ਜੀ ਇਹ ਬੰਦੇ ਬਾਈ।
ਆ ਗਿਆ ਸੀ ਮਿੱਤਰੋ ਸਾਡਾ ਸ਼ੇਕ ਆ, ਤਾਈਓ ਕਹਿੰਦੇ ਹੁੰਦੇ ਆ ਵੀ ਨਸ਼ੇ ਪੱਤੇ ਛੱਡੋ ਮਿੱਤਰੋ, ਆਹ ਚੀਜ਼ਾਂ ਖਾਓ ਜਿਹੜੇ ਤੁਹਾਨੂੰ એનર્ਜੀ ਦੇਣਗੀਆਂ, ਹੈਂ ਬੰਦੇ ਬਣੋ। ਠੀਕ ਆ, ਆਹ ਗੱਲਾਂ ਨੇ ਬਈ, ਐਂ ਸ਼ੇਕ ਖਾਓ ਯਾਰ, ਠੀਕ ਆ, એનર્ਜੀ ਦੇਣਗੀਆਂ ਤੁਹਾਨੂੰ, ਤਾਕਤ ਦੇਣਗੀਆਂ। ਨਸ਼ਾ ਪਤਾ ਡੱਕਾ ਵੀ ਨਹੀਂ ਯਾਰ, ਜੇ ਮੈਂ ਕਹਿੰਦਾ ਹੁੰਦਾ ਜਿੰਨਾ ਨਸ਼ਾ ਤੁਸੀਂ ਪੈਗ ਸਵਾਦ ਨਾਲ ਲਾਉਂਦੇ ਹੋ, ਉਹਨੇ ਸਵਾਦ ਨਾਲ ਆਹ ਖਾ ਕੇ ਦੇਖੋ ਕਿਤੇ ਹੋਸ਼ ਨਾਲ, ਤੁਸੀਂ ਐਂ ਕਹੋਗੇ ਵੀ ਕਿਆ ਬਾਤਾਂ ਨੇ।
ਮਿੱਤਰੋ, ਆਪਾਂ ਮੰਮੀ ਨੂੰ ਲੈਣ, ਮੰਮੀ ਆ ਰਹੀ ਹੈ ਧਰੌਲੇ। ਕਾਜੂ ਜੇ ਪਾ ਦਿਓ, ਖਿੱਲਾਂ ਜਿਹੀਆਂ ਪਵਾ ਲਾਂਗੇ ਇੱਕ ਆਹ ਹੈ, ਖਿੱਲਾਂ ਜਿਹੀਆਂ ਵੀ ਖਾਂਦਾ ਹੁੰਦਾ ਉਹ। ਇੱਕ ਤਾਂ ਆ ਖਿੱਲਾਂ ਪਾ ਦਿਓ, ਇੱਕ ਉਹ ਪਾ ਦਿਓ ਕਾਜੂ ਜੇ। ਆ ਖਿੱਲਾਂ ਜਿਹੀਆਂ ਕਿੰਨੀਆਂ? ਅੱਧੀ ਕਿਲੋ। ਉਹ ਸਣੀ ਲਿਓ ਆਪਣਾ ਜੁੱਗ ਬੋਧ ਜਿਹਾ ਵੀ ਫੜਨ ਵਾਲਾ, ਉਹ ਵੀ ਫੜ ਕੇ ਲਈਏ। ਫੜ ਲਿਆਂਦਾ ਫਿਰ ਸਣੀ ਦੀ ਦੁਕਾਨ ਤੋਂ ਮਿੱਤਰੋ ਜੁੱਗ ਬੋਧ ਵੀ, ਸਾਹਮਣੇ ਇਹਨਾਂ ਦਾ ਦੁਕਾਨ।
ਪਹਿਲਾਂ ਦੇ ਕੇ ਹਟੇ।
ਛੋਲੇ ਵੀ ਕਰਾ ਲਏ, ਪਕੌੜੀਆਂ ਵੀ ਕਰਾ ਦੀਆਂ, ਖੱਲਾਂ ਵੀ ਕਰਾ ਦੀਆਂ। ਆਹ ਦੁਕਾਨ ਤੇ ਆਇਆ ਕਰੋ ਮਿੱਤਰੋ, ਆਪਣੇ ਯਾਰ ਸਣੀ ਦੀ ਦੁਕਾਨ ਦੇ ਸਾਹਮਣੇ ਹੀ ਆ, ਬਾਂਸ ਵਾਲਾ ਹਸਪਤਾਲ ਦੇ ਨਾਲ ਆ ਮਿੱਤਰੋ, ਕਮਲੇ ਵਾਲਾ ਧਰੌਂਦੇ ਦਾ ਮਸ਼ਹੂਰ ਹਸਪਤਾਲ ਆ। ਇੱਥੇ ਦਿਆ ਕਰੋ ਸੇਵਾ ਦਾ ਮੌਕਾ। ਠੀਕ ਹੈ ਜੀ ਅੰਕਲ ਜੀ। ਮੰਮੀ ਨੂੰ ਵੀ ਲਿਆਂਦਾ ਮਿੱਤਰੋ, ਮੰਮੀ ਵੀ ਆ ਚੁੱਕੀ ਅੱਜ। ਹੁਣ ਤਾਂ ਮਾਂ ਲਾ ਕੇ ਜਾਏਂਗੀ ਦੋ ਚਾਰ ਦਿਨ।
ਹੋਰ ਲਾਉਂ ਪੰਜ ਛੇ ਪੰਜ ਛੇ ਤਾਂ ਲਾਈ ਜਾਊ, ਮਸਾਂ ਤਾਂ ਆਈਆਂ ਆਈਆਂ ਚਿਰ ਤੋਂ।
ਹਾਂ ਹੋਰ ਹੋਰ ਸਹੀ ਗੱਲ ਆ, ਸਹੀ ਗੱਲ।
ਮੇਰਾ ਕਿਹੜਾ ਜੀ ਲੱਗਦਾ, ਬਸ ਫਸੀ ਰਹਿੰਦੀ ਆ।
ਚੱਲ ਕੋਈ ਨਾ,
ਹੋਰ ਤੇ ਚੱਲ ਆਏਂ ਹੁੰਦਾ ਵੀ ਲਾਇਆ ਹੁੰਦਾ ਵੀ
ਹਾਂ ਚੱਲ
ਤਾਂ ਪੁੱਤ ਮੇਰਾ ਤੇਰੇ ਬਿਨਾਂ ਜੀ ਲੱਗਦਾ।
ਚੱਲ ਕੋਈ ਨਾ, ਕੋਈ ਨਾ ਨਾ ਚੱਲ ਕੋਈ ਨਾ, ਲਾ ਲਿਆ ਕਰ, ਕੋਈ ਨੀ ਹੁੰਦਾ।
ਹੋਰ ਸੱਚੀ ਨਹੀਂ ਲੱਗਦਾ ਨੀ। ਐ ਹੁੰਦਾ ਵੀ ਹੁਣ ਤਾਂ ਸੁੱਖ ਦਾ ਵੇਲਾ ਸੀ ਤੇਰਾ, ਤੈਨੂੰ ਪਤਾ ਤੈਨੂੰ।
ਚੱਲ ਕੋਈ ਨਾ, ਕੋਈ ਦਾ ਪੈ ਚੁੱਕਿਆ ਮਿੱਤਰੋ ਸਾਡੇ ਕਲੱਬ ਦੇ ਅਕਾਊਂਟ ਦਾ। ਉਧਰ ਸਾਡਾ ਚੱਲ ਰਹੀ ਹੈ ਟੀਮ, ਪੂਰਾ ਰੌਲਾ ਪਾ ਰਹੀ ਹੈ। ਸਾਈਨ ਕਰਾਉਣੇ ਨੇ ਆਪਾਂ ਇਹਨਾਂ ਦੇ।